ਅੱਜ ਉਹਨਾਂ ਸੂਰਬੀਰ ਬਹਾਦਰ ਯੋਧਿਆਂ ਦੇ ਇਸ ਪਵਿੱਤਰ ਸਥਾਨ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਬਾਬਾ ਗਰਜਾ ਸਿੰਘ ਤੇ ਬਾਬਾ ਬੋਤਾ ਸਿੰਘ, ਉਹਨਾਂ ਦੀਆਂ ਪ੍ਰਤਿਮਾ ਜਿਹੜੀਆਂ ਉਹ ਬਣਾਈਆਂ ਗਈਆਂ ਨੇ, ਜਿਨ੍ਹਾਂ ਨੇ ਖਾਲਸਾ ਰਾਜ ਦਾ ਐਲਾਨ ਕੀਤਾ ਸੀ।
ਜੁਗਾਂ ਜੁਗਾਂ ਤੱਕ ਕੋਈ ਇਹ ਭੁਲੇਖਾ ਨਾ ਪਾਏ ਕਿ ਗੁਰੂ ਗੋਬਿੰਦ ਸਿੰਘ ਦੀ ਫੌਜ ਮੁੱਕ ਸਕਦੀ ਹੈ।
ਕਿ ਜਦੋਂ ਵੀ ਰਸਤੇ ਦੇ ਵਿੱਚੋਂ ਇਧਰੋਂ ਕੋਈ ਲੰਘਦਾ ਸੀ ਤੇ ਜਿਹੜਾ ਖੋਤਾ ਲੈ ਕੇ ਆਉਂਦਾ ਸੀ ਉਹਨੂੰ ਟਕਾ ਤੇ ਗੱਡੇ ਵਾਲੇ ਨੂੰ ਆਨਾ ਦੇਣਾ ਪੈਂਦਾ ਸੀ। ਹਕੂਮਤ ਨੂੰ ਦੱਸਣਾ ਸੀ ਨਾ ਕਿ ਭਾਈ ਖਾਲਸਾ ਰਾਜ ਦਾ ਐਲਾਨ ਹੋ ਗਿਆ। ਫਿਰ ਇਹਨਾਂ ਸਿੰਘਾਂ ਨੇ ਇੱਕ ਪੱਤਰਿਕਾ ਲਿਖੀ, ਚਿੱਠੀ ਲਿਖੀ।
ਮੈਂ ਹਾਂ ਸਿੰਘ ਬੋਤਾ, ਮੇਰੇ ਹੱਥ ਵਿੱਚ ਇੱਕ ਸੋਟਾ ਮੋਟਾ, ਲਵਾਂ ਜਗਾਤ ਵਿੱਚ ਰਾਹ ਖਲੋਤਾ, ਆਖੇ ਭਾਬੀ ਖਾਨੋ ਨੂੰ, ਯੋਂ ਆਖੇ ਸਿੰਘ ਬੋਤਾ।
ਵੀਰ ਜੀ, ਇਹ ਸਥਾਨ ਸਿੱਖਾਂ ਦੀ ਹੋਂਦ ਨੂੰ ਦਰਸਾਉਂਦਾ ਹੈ।
ਹੂੰ
ਜਦੋਂ ਭਾਈ ਮਣੀ ਸਿੰਘ ਦੀ ਸ਼ਹੀਦੀ ਹੋਈ ਨਾ ਤੇ ਸਿੱਖ ਵੱਖੋ-ਵੱਖ ਥਾਵਾਂ ਵੱਲ ਕੂਚ ਕਰ ਗਏ, ਜੰਗਲ ਰਾਜ ਸੀ ਤੇ ਬਾਬਾ ਦੀਪ ਸਿੰਘ ਦੀ ਅਗਵਾਈ ਵਿੱਚ ਵੱਖ-ਵੱਖ ਥਾਵਾਂ ਦੇ ਸਿੰਘ ਪਹੁੰਚ ਗਏ ਇੱਥੇ ਵੀ ਦੋ ਸਿੰਘ, ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਆਣ ਬੈਠੇ।
ਜੀ, ਹਾਂ। ਹਾਂ। ਜੀ। ਹਾਂ।
ਤੇ ਜਦੋਂ ਇਹ ਰਸਤਾ ਸੀ ਜੋ ਸੰਗਤਾਂ ਲੰਘਦੀਆਂ, ਜਿਹੜੇ ਹੈਗੇ ਉਸ ਟਾਈਮ ਦੇ ਮੁਸਲਮਾਨ, ਉਹ ਆਂਦੇ ਵੀ ਆਹ ਕਿੱਥੋਂ ਰਹਿ ਗਏ ਸੀ, ਸਿੱਖ ਤਾਂ ਖਤਮ ਹੋ ਗਏ ਆ।
ਹਾਂ। ਹਾਂ। ਹਾਂ।
ਤੇ ਬਾਬਾ ਜੀ ਨੇ ਜੋ ਸੁਣਿਆ, ਉਹਨਾਂ ਨੂੰ ਗੁੱਸਾ ਆਇਆ ਤੇ ਉਹਨਾਂ ਟੈਕਸ ਲਾਤਾ।
ਹਾਂ। ਹਾਂ।
ਫਿਰ ਉਹਨਾਂ ਇੱਕ ਚਿੱਠੀ ਭੇਜੀ ਉੱਥੇ ਮੌਕੇ ਦੇ ਹਾਕਮ ਨੂੰ ਤੇ ਚਿੱਠੀ ਭੇਜੀ ਤੇ ਚਿੱਠੀ 'ਚ ਉਹਨਾਂ ਉਹਦੀ ਘਰ ਦੀ ਨੂੰ ਭਾਬੋ ਕਹਿ ਕੇ ਸੰਬੋਧਿਤ ਕੀਤਾ ਵੀ ਅਸੀਂ ਟੈਕਸ ਲਾਇਆ, ਤੁਹਾਡੇ 'ਚ ਹਿੰਮਤ ਹੈ, ਸਿੱਖ ਬੈਠੇ ਆ।
ਹਾਂ ਜੀ, ਹਾਂ ਕਿੰਨੀ ਕੁ ਫੌਜ ਭੇਜੀ ਹੋਊਗੀ ਦੋ ਸਿੰਘਾਂ ਨੂੰ ਫੜਨ ਵਾਸਤੇ?
ਤਕਰੀਬਨ ਉਸ ਸਮੇਂ ਨਾਲ ਦੋ ਤਿੰਨ ਸੌ ਸਿੰਘ ਆਂਦੇ ਸੀ ਲੜਨ ਆਏ ਬਾਬਾ ਜੀ ਨਾਲ।
ਲੜਦਾ ਹੈ।
ਹਾਂ, ਦੋ ਤਿੰਨ ਸੌ ਸਿੰਘ ਦਾ ਦੋ ਸਿੰਘਾਂ ਨੇ ਪਿੱਠ ਨਾਲ ਪਿੱਠ ਜੋੜ ਕੇ ਡਾਂਗਾਂ ਨਾਲ ਸੋਟਿਆਂ ਨਾਲ ਮੁਕਾਬਲਾ ਕੀਤਾ।
ਹਾਂ। ਹਾਂ
ਮੁੜ ਕੇ ਇੱਥੇ ਉਹਨਾਂ ਆਪਦੇ ਸਿਪਾਹੀ ਭੇਜੇ, ਗਹਿ ਗੱਚ ਲੜਾਈ ਹੋਈ ਤੇ ਬਾਬਾ ਜੀ ਨੇ ਇੱਥੇ ਸ਼ਹੀਦੀ ਪਾਈ।
ਜੀ, ਹਾਂ।
ਵਾਹਿਗੁਰੂ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਵੱਡੇ ਇਤਿਹਾਸ ਦੇ ਪੰਨੇ ਫਰੋਲਣ ਜਾ ਰਹੇ ਹਾਂ। ਸਤਾਰਾਂ ਸੌ ਛਿਆਨਵੇਂ ਦੇ ਵਿੱਚ ਜਦੋਂ ਭਾਈ ਮਣੀ ਸਿੰਘ ਦੀ ਸ਼ਹੀਦੀ ਹੁੰਦੀ ਹੈ ਤੇ ਖਾਲਸਾ ਰੂਪੋਸ਼ ਹੋ ਜਾਂਦਾ, ਜੰਗਲਾਂ ਦੇ ਵਿੱਚ ਜਾ ਕੇ ਖਾਲਸਾ ਪੰਥ ਨੇ ਰਹਿਣਾ ਸ਼ੁਰੂ ਕਰ ਦਿੱਤਾ। ਇਸ ਜਗ੍ਹਾ ਤੇ ਦੋ ਸਿੰਘਾਂ ਨੇ ਖਾਲਸਾ ਰਾਜ ਦਾ ਐਲਾਨ ਕੀਤਾ ਸੀ, ਬਾਬਾ ਗਰਜਾ ਸਿੰਘ ਤੇ ਬਾਬਾ ਬੋਤਾ ਸਿੰਘ। ਅੱਜ ਉਹਨਾਂ ਸੂਰਬੀਰ ਬਹਾਦਰ ਯੋਧਿਆਂ ਦੇ ਇਸ ਪਵਿੱਤਰ ਸਥਾਨ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ ਔਰ ਨਾਲ ਦੀ ਨਾਲ ਇਤਿਹਾਸ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਇਹ ਸੂਰਮੇ ਕੌਣ ਸਨ, ਇਹ ਪੂਰੀ ਜਾਣਕਾਰੀ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਕੱਢਾਂਗੇ ਤੇ ਇਹ ਜਗ੍ਹਾ ਕਿੱਥੇ ਆ ਇਹ ਵੀ ਤੁਹਾਨੂੰ ਦੱਸਣ ਜਾ ਰਿਹਾ। ਇਹ ਜਗ੍ਹਾ ਹੈਗੀ ਹੈ ਜੀ, ਜਦੋਂ ਆਪਾਂ ਤਰਨਤਾਰਨ ਮਾਝੇ ਦੀ ਧਰਤੀ ਤੇ ਆਉਂਦੇ ਆ ਨਾ, ਤੇ ਤਰਨਤਾਰਨ ਸਾਹਿਬ ਤੋਂ ਝਬਾਲ ਨੂੰ ਆਪਾਂ ਚੱਲਦੇ ਆ। ਸ਼੍ਰੀ ਤਰਨਤਾਰਨ ਸਾਹਿਬ ਤੋਂ ਝਬਾਲ ਰੋਡ ਤੋਂ ਤਰਨਤਾਰਨ ਤੋਂ ਦੋ ਢਾਈ ਕਿਲੋਮੀਟਰ ਦੀ ਦੂਰੀ ਤੇ ਇਹ ਪਵਿੱਤਰ ਸਥਾਨ ਜਿਹੜਾ ਵਾ ਇਹ ਵਸਿਆ ਹੋਇਆ, ਜਿੱਥੇ ਬਾਬਾ ਗਰਜਾ ਸਿੰਘ ਤੇ ਬਾਬਾ ਬੋਤਾ ਸਿੰਘ ਜੀ ਨੇ ਚੁੰਗੀ ਲਗਾ ਕੇ ਤੇ ਖਾਲਸਾ ਰਾਜ ਦਾ ਐਲਾਨ ਕਰ ਦਿੱਤਾ ਸੀ। ਆਓ ਚੱਲਦੇ ਹਾਂ ਦਰਬਾਰ ਦੇ ਅੰਦਰ, ਕਰਦੇ ਹਾਂ ਗੱਲਾਂ ਬਾਤਾਂ, ਜਾਣਦੇ ਹਾਂ ਪੂਰਾ ਇਤਿਹਾਸ। ਸੰਗਤ ਜੀ, ਇਹ ਤਸਵੀਰਾਂ ਤੁਹਾਡੇ ਲਈ ਬਹੁਤ ਜ਼ਰੂਰੀ ਨੇ। ਵੈਸੇ ਤਾਂ ਸਿੱਖ ਧਰਮ ਦਾ ਮੂਰਤੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਪਰ ਇਹ ਮੂਰਤੀਆਂ ਸਿਰਫ ਇਤਿਹਾਸ ਨੂੰ ਦਰਸਾਉਣ ਵਾਸਤੇ ਬਣਾਈਆਂ ਗਈਆਂ ਨੇ। ਇਹ ਬਾਬਾ ਗਰਜਾ ਸਿੰਘ ਤੇ ਬਾਬਾ ਬੋਤਾ ਸਿੰਘ ਉਹਨਾਂ ਦੀਆਂ ਪ੍ਰਤਿਮਾ ਜਿਹੜੀਆਂ ਉਹ ਬਣਾਈਆਂ ਗਈਆਂ ਨੇ, ਜਿਨ੍ਹਾਂ ਨੇ ਖਾਲਸਾ ਰਾਜ ਦਾ ਐਲਾਨ ਕੀਤਾ ਸੀ। ਤੁਸੀਂ ਆ ਇੱਕ ਤਸਵੀਰ ਦੇਖ ਲਓ ਕਿ ਜਦੋਂ ਵੀ ਰਸਤੇ ਦੇ ਵਿੱਚੋਂ ਇਧਰੋਂ ਕੋਈ ਲੰਘਦਾ ਸੀ ਤੇ ਜਿਹੜਾ ਖੋਤਾ ਲੈ ਕੇ ਆਉਂਦਾ ਸੀ ਉਹਨੂੰ ਟਕਾ ਤੇ ਗੱਡੇ ਵਾਲੇ ਨੂੰ ਆਨਾ ਦੇਣਾ ਪੈਂਦਾ ਸੀ। ਸੋ ਇਸੇ ਤਰ੍ਹਾਂ ਇਹਨਾਂ ਯੋਧਿਆਂ ਨੇ ਇਸ ਖਾਲਸਾ ਰਾਜ ਦਾ ਐਲਾਨ ਕਰਦਿਆਂ ਹੋਇਆਂ ਇੱਕ ਹਕੂਮਤ ਨੂੰ ਦੱਸਣ ਵਾਸਤੇ ਕਿ ਇਹ ਖਾਲਸਾ ਰਾਜ ਦਾ ਐਲਾਨ ਹੋ ਗਿਆ, ਜਦੋਂ ਸਿੰਘਾਂ ਨੂੰ ਸਿੰਘਾਂ ਦੇ ਸਿਰਾਂ ਦੇ ਮੁੱਲ ਪਾਏ ਜਾਂਦੇ ਸੀ ਤੇ ਸਿੰਘ ਜਿਹੜੇ ਆ ਉਹ ਰੂਪੋਸ਼ ਹੋ ਗਏ। ਹਾਂ, ਗੱਡੇ ਦੀ ਤਸਵੀਰ ਵੀ ਦਿਖਾ ਦਿਓ ਕਿ ਇਸ ਤਰ੍ਹਾਂ ਦੇ ਗੱਡੇ ਜਿਹੜੇ ਆ ਉਹਨਾਂ ਸਮਿਆਂ ਦੇ ਵਿੱਚ ਚੱਲਦੇ ਹੁੰਦੇ ਸੀ। ਉਧਰ ਨੂੰ ਕੈਮਰਾ ਕਰਕੇ ਇੱਕ ਵਾਰੀ ਗੱਡੇ ਦੀ ਤਸਵੀਰ ਜ਼ਰੂਰ ਦਿਖਾ ਦਿਓ ਕਿ ਇਹ ਗੱਡਾ ਜਿਹੜਾ ਵਾ ਉਹਨਾਂ ਸਮਿਆਂ ਦੇ ਵਿੱਚ ਇਸ ਤਰ੍ਹਾਂ ਦੇ ਗੱਡੇ ਚੱਲਦੇ ਹੁੰਦੇ ਸੀ। ਤੇ ਇਹਨਾਂ ਗੱਡਿਆਂ ਦੇ ਉੱਤੇ ਜਦੋਂ ਸਮਾਨ ਲੈ ਕੇ ਕੋਈ ਲਾਹੌਰ ਨੂੰ ਜਾਂਦਾ ਸੀ ਤੇ ਉਹ ਲਾਹੌਰ ਨੂੰ ਜਾਣ ਤੋਂ ਪਹਿਲਾਂ ਇਹਨਾਂ ਸਿੰਘਾਂ ਨੂੰ ਟੈਕਸ ਦੇ ਕੇ ਜਾਂਦਾ ਸੀ। ਇਹ ਖਾਲਸਾ ਰਾਜ ਦਾ ਐਲਾਨ ਕਰ ਦਿੱਤਾ ਸੀ ਇਹਨਾਂ ਸਿੰਘਾਂ ਨੇ। ਬਾਰਾਂ ਪੰਦਰਾਂ ਦਿਨ ਲਗਾਤਾਰ ਕਹਿੰਦੇ ਇਹ ਟੈਕਸ ਚੱਲਦਾ ਰਿਹਾ। ਟੈਕਸ ਦੇਣਾ, ਹਰ ਇੱਕ ਟੈਕਸ ਦੇ ਕੇ ਤੁਰ ਜਾਂਦਾ, ਪਰ ਕੋਈ ਬੋਲਿਆ ਨਹੀਂ ਬਾਰਾਂ ਪੰਦਰਾਂ ਦਿਨ ਤੱਕ। ਫਿਰ ਜਦੋਂ ਹਕੂਮਤ ਨੂੰ ਦੱਸਣਾ ਸੀ ਨਾ ਕਿ ਭਾਈ ਖਾਲਸਾ ਰਾਜ ਦਾ ਐਲਾਨ ਹੋ ਗਿਆ, ਫਿਰ ਇਹਨਾਂ ਸਿੰਘਾਂ ਨੇ ਇੱਕ ਪੱਤਰਿਕਾ ਲਿਖੀ, ਚਿੱਠੀ ਲਿਖੀ, ਜਿਸ ਵਿੱਚ ਲਿਖਿਆ ਕਿ ਲਿਖ ਤੁਮ ਸਿੰਘ ਬੋਤਾ ਰਸਤੇ ਵਿੱਚ ਖਲੋਤਾ, ਹੱਥ ਸੋਟਾ ਮੋਟਾ, ਕਹਿ ਦੀਂ ਭਾਬੀ ਖਾਨੋ ਨੂੰ, ਤੇਰਾ ਦਿਓਰ ਖੜਾ ਸਿੰਘ ਬੋਤਾ। ਤੇ ਖਾਲਸਾ ਰਾਜ ਦਾ ਐਲਾਨ ਸੀ ਇਹ। ਮੁਗਲ ਹਕੂਮਤ ਨੂੰ ਜਦੋਂ ਇਹ ਚਿੱਠੀ ਪਹੁੰਚੀ ਤਾਂ ਜ਼ਕਰੀਆ ਖਾਨ ਅੱਗ ਬਬੂਲਾ ਹੋ ਗਿਆ। ਉਹਨੇ ਕਿਹਾ ਕਿ ਰਾਜ ਸਾਡਾ ਹੋਵੇ ਤੇ ਦੋ ਸਿੰਘ ਜਿਹੜੇ ਆ ਉਹ ਖਾਲਸਾ ਰਾਜ ਦਾ ਐਲਾਨ ਕਿਵੇਂ ਕਰ ਸਕਦੇ ਆ? ਉਹਨਾਂ ਨੇ ਦੱਸਿਆ ਇਤਿਹਾਸ ਮੁਤਾਬਕ ਕਿ ਕੁਝ ਫੌਜ ਜਿਹੜੀ ਭੇਜੀ ਸੈਂਕੜਿਆਂ ਦੀ ਗਿਣਤੀ ਵਿੱਚ, ਕੋਈ ਦੋ ਢਾਈ ਸੌ ਬੋਲਦਾ, ਕੋਈ ਸੌ ਡੇਢ ਸੌ ਬੋਲਦਾ। ਜਦੋਂ ਉਹਨਾਂ ਫੌਜ ਭੇਜੀ ਤੇ ਇੱਥੇ ਆ ਕੇ ਇਹਨਾਂ ਯੋਧਿਆਂ ਨੇ ਮੁਕਾਬਲਾ ਕਰਨ ਵਾਸਤੇ ਕਿਹਾ। ਹੁਣ ਉਹ ਸੂਰਮੇ ਕਹਿਣ ਲੱਗੇ ਵੀ ਤੁਸੀਂ ਦੋ ਜਾਣੇ ਹੋ, ਅਸੀਂ ਤੁਹਾਨੂੰ ਵੈਸੇ ਹੀ ਫੜ ਲੈਣਾ। ਹੁਣ ਇਹ ਸੂਰਮੇ ਇੱਕ ਜੁਗਤੀ ਦੇ ਨਾਲ ਲੜੇ, ਕਹਿਣ ਲੱਗੇ ਭਲਿਓ ਜੇ ਅਸੀਂ ਦੋ ਆ ਤੁਸੀਂ ਚਾਰ ਭੇਜ ਦਿਓ। ਹੁਣ ਚਾਰ ਵੀ ਜਿਹੜੇ ਚਾਰ ਉਹਨਾਂ ਭੇਜੇ ਤੇ ਚਾਰ ਵੀ ਖਤਮ ਹੋ ਗਏ ਜਿਹੜੀ ਜੁਗਤੀ ਨਾਲ ਇਹ ਲੜੇ। ਫਿਰ ਕਹਿੰਦੇ ਚਾਰ ਦੀ ਥਾਂ ਅੱਠ ਭੇਜ ਦਿਓ, ਅੱਠ ਵੀ ਮਾਰ ਗਵਾਏ। ਜਦੋਂ ਇਸ ਤਰ੍ਹਾਂ ਗਿਣਤੀ ਵੱਧਦੀ ਗਈ ਤੇ ਕਹਿੰਦੇ ਜਦੋਂ ਸੌ ਡੇਢ ਸੌ ਦੀ ਗਿਣਤੀ ਤੱਕ ਇਹਨਾਂ ਨੇ ਯੋਧੇ ਨੇ ਆਪਣੇ ਬਲ ਦਿਖਾ ਕੇ ਫੌਜ ਦੇ ਆਹੂ ਲਾਹ ਦਿੱਤੇ, ਫਿਰ ਇੱਕੋ ਵਾਰੀ ਪੂਰੀ ਫੌਜ ਨੇ ਹਮਲਾ ਕੀਤਾ ਤੇ ਇਹਨਾਂ ਯੋਧਿਆਂ ਨੇ ਪਿੱਠ ਨਾਲ ਪਿੱਠ ਜੋੜ ਕੇ ਤੇ ਟਾਕਰਾ ਕੀਤਾ ਦੁਸ਼ਮਣ ਦਾ, ਤੇ ਪਿੱਠ ਨਾਲ ਪਿੱਠ ਜੋੜ ਕੇ ਇਹਨਾਂ ਸੂਰਮਿਆਂ ਨੇ ਉਸ ਜੰਗ ਨੂੰ ਫਤਿਹ ਕੀਤਾ ਤੇ ਸ਼ਹਾਦਤ ਦਾ ਜਾਮ ਪੀਤਾ। ਸਾਡੇ ਨਾਲ ਕੋਈ ਵੀਰ ਜੁੜ ਰਹੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਪੂਰਾ ਸਿੱਖ ਇਤਿਹਾਸ। ਸੋ ਸੰਗਤ ਜੀ, ਅੱਜ ਅਸੀਂ ਤੁਹਾਨੂੰ ਮਹਾਗਾਥਾ ਸੁਣਾ ਰਹੇ ਹਾਂ ਉਹਨਾਂ ਯੋਧਿਆਂ ਦੀ ਜਿਨ੍ਹਾਂ ਨੇ ਇੱਥੇ ਖਾਲਸਾ ਰਾਜ ਦਾ ਐਲਾਨ ਕਰ ਦਿੱਤਾ ਸੀ। ਮੇਰੇ ਨਾਲ ਵੀਰ ਜੀ ਜੁੜ ਰਹੇ ਨੇ, ਆਪਾਂ ਪਾਉਣੇ ਫਤਿਹ ਸਾਂਝ ਤੇ ਕਰਦੇ ਹਾਂ ਗੱਲਾਂ ਬਾਤਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਪਹਿਲਾਂ ਆਪਣਾ ਨਾਮ ਦੱਸ ਦਿਓ।
ਅਮਨਦੀਪ ਸਿੰਘ ਨਾਰਲੀ।
ਅਮਨਦੀਪ ਸਿੰਘ ਜੀ। ਅਮਨਦੀਪ ਸਿੰਘ ਜੀ, ਇਸ ਸਥਾਨ ਬਾਰੇ ਕੀ ਜਾਣਦੇ ਹੋ?
ਵੀਰ ਜੀ, ਇਹ ਸਥਾਨ ਸਿੱਖਾਂ ਦੀ ਹੋਂਦ ਨੂੰ ਦਰਸਾਉਂਦਾ ਹੈ।
ਹੂੰ
ਜਦੋਂ ਭਾਈ ਮਣੀ ਸਿੰਘ ਦੀ ਸ਼ਹੀਦੀ ਹੋਈ ਨਾ, ਤੇ ਸਿੱਖ ਵੱਖੋ ਵੱਖ ਥਾਵਾਂ ਵੱਲ ਕੂਚ ਕਰ ਗਏ।
ਜੀ, ਹਾਂ।
ਜੰਗਲ ਰਾਜ ਸੀ ਤੇ ਬਾਬਾ ਦੀਪ ਸਿੰਘ ਦੀ ਵਾ- ਅਗਵਾਈ ਵਿੱਚ ਵੱਖ-ਵੱਖ ਥਾਵਾਂ ਤੇ ਸਿੰਘ ਪਹੁੰਚ ਗਏ।
ਹਾਂ ਜੀ।
ਇੱਥੇ ਵੀ ਦੋ ਸਿੰਘ, ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਆਣ ਬੈਠੇ।
ਹਾਂ।
ਤੇ ਜਦੋਂ ਰ- ਇਹ ਰਸਤਾ ਸੀ ਜੋ ਸੰਗਤਾਂ ਲੰਘਦੀਆਂ, ਜਿਹੜੇ ਉਹ ਹੈਗੇ ਉਸ ਟਾਈਮ ਦੇ ਮੁਸਲਮਾਨ, ਉਹ ਆਂਦੇ ਵੀ ਆਹ ਕਿੱਥੋਂ ਰਹਿ ਗਏ ਸੀ, ਸਿੱਖ ਤਾਂ ਖਤਮ ਹੋ ਗਏ ਆ।
ਹਾਂ ਹਾਂ। ਹਾਂ।
ਤੇ ਬਾਬਾ ਜੀ ਨੇ ਜੋ ਸੁਣਿਆ, ਉਹਨਾਂ ਨੂੰ ਗੁੱਸਾ ਆਇਆ ਤੇ ਉਹਨਾਂ ਟੈਕਸ ਲਾਤਾ ਗੱਡੇ ਨੂੰ ਤੇ ਖੋ- ਅ, ਟਕਾ ਗੱਡਾ ਤੇ ਪੈਸਾ ਖੋਤਾ ਲਾਤਾ ਟੈਕਸ, ਤੇ ਬਾਰਾਂ ਦਿਨ ਟੈਕਸ ਚੱਲਿਆ।
ਹਾਂ ਹੂੰ ਹਾਂ ਹਾਂ ਬਾਰਾਂ ਦਿਨ ਟੈਕਸ ਚੱਲਿਆ, ਕੋਈ ਨਹੀਂ ਬੋਲਿਆ।
ਕੋਈ ਨਹੀਂ ਆਇਆ, ਕੋਈ ਨਹੀਂ ਬੋਲਿਆ।
ਵਾਹ।
ਬਾਬਾ ਜੀ ਨੂੰ ਇਹ ਵੀ ਕੋਈ ਆਇਆ ਨਹੀਂ, ਹੋਂਦ ਨਹੀਂ ਦਰਸਾਈ ਜਾਣੀ।
ਹਾਂ ਹਾਂ
ਫਿਰ ਉਹਨਾਂ ਇੱਕ ਚਿੱਠੀ ਭੇਜੀ ਉੱਥੇ ਮੌਕੇ ਦੇ ਹਾਕਮ ਨੂੰ, ਤੇ ਚਿੱਠੀ ਭੇਜੀ ਤੇ ਚਿੱਠੀ 'ਚ ਉਹਨਾਂ ਉਹਦੀ ਘਰ ਦੀ ਨੂੰ ਭਾਬੋ ਕਹਿ ਕੇ ਸੰਬੋਧਿਤ ਕੀਤਾ ਵੀ ਅਸੀਂ ਟੈਕਸ ਲਾਇਆ, ਤੁਹਾਡੇ 'ਚ ਹਿੰਮਤ ਹੈ, ਸਿੱਖ ਬੈਠੇ ਆ।
ਜੀ, ਹਾਂ ਹਾਂ
ਮੁੜ ਕੇ ਇੱਥੇ ਉਹਨਾਂ ਆਪਦੇ ਸਿਪਾਹੀ ਭੇਜੇ, ਗਹਿ ਗੱਚ ਲੜਾਈ ਹੋਈ ਤੇ ਬਾਬਾ ਜੀ ਨੇ ਇੱਥੇ ਸ਼ਹੀਦੀ ਪਾਈ।
ਜੀ, ਹਾਂ। ਕਿੰਨੇ ਕੁ ਕਿੰਨੀ ਕੁ ਫੌਜ ਭੇਜੀ ਹੋਊਗੀ ਦੋ ਸਿੰਘਾਂ ਨੂੰ ਫੜਨ ਵਾਸਤੇ?
ਤਕਰੀਬਨ ਉਸ ਸਮੇਂ ਨਾਲ ਦੋ ਤਿੰਨ ਸੌ ਸਿੰਘ ਆਂਦੇ ਸੀ ਲੜਨ ਆਏ ਬਾਬਾ ਜੀ ਨਾਲ।
ਲੜਦਾ ਹੈ।
ਹਾਂ, ਦੋ ਤਿੰਨ ਸੌ ਸਿੰਘ ਦਾ ਦੋ ਸਿੰਘਾਂ ਨੇ ਪਿੱਠ ਨਾਲ ਪਿੱਠ ਜੋੜ ਕੇ ਡਾਂਗਾਂ ਨਾਲ ਸੋਟਿਆਂ ਨਾਲ ਮੁਕਾਬਲਾ ਕੀਤਾ।
ਹਾਂ ਹਾਂ ਵਾਹ।
ਸੋਟੇ ਹਥਿਆਰ ਸੀ ਜੰਗਲ 'ਚ, ਸੋਟੇ ਕੱਟ ਕੇ ਤੇ ਉਹ ਹਥਿਆਰ ਬਣਾ ਲਏ।
ਹੂੰ
ਤੇ ਅੱਜ ਵੀ ਸਿੱਖਾਂ 'ਚ ਕਈਆਂ ਵਿੱਚੋਂ ਨਿਰਾਸ਼ਾ ਬੜੀ, ਸਿੱਖ ਖਤਮ ਹੋ ਗਏ।
ਹਾਂ
ਉਹਨਾਂ ਦੋਵਾਂ ਨੇ ਖਾਲਸਾ ਰਾਜ ਕਾਇਮ ਕਰਤਾ। ਅੱਜ ਤਾਂ ਬੜੀ ਸਿੱਖੀ ਪ੍ਰਫੁੱਲਤ ਹੈ, ਬੜੇ ਚੜ੍ਹਦੀ ਕਲਾ ਦੇ ਸਿੰਘ ਬੈਠੇ, ਬੜੀ ਮਹਾਰਾਜ ਦੀ ਕਿਰਪਾ ਹੈ।
ਆਹ ਕੀ ਬਾਤ। ਹਾਂ, ਲੱਗਦਾ ਨਹੀਂ ਵੀ ਅੱਜ ਦੇ ਸਿੱਖਾਂ ਨੂੰ ਵੀ ਇਹ ਲੋੜ ਹੈ, ਜਿਸ ਤਰ੍ਹਾਂ ਉਹਨਾਂ ਸਿੰਘਾਂ ਨੇ ਮੋਢੇ ਨਾਲ ਮੋਢਾ ਜੋੜ ਕੇ ਦੁਸ਼ਮਣ ਦੇ ਆਹੂ ਲਾਏ, ਅੱਜ ਵੀ ਸਿੱਖਾਂ ਨੂੰ ਮੋਢਾ ਜੋੜਨ ਦੀ ਲੋੜ ਹੈ?
ਆ ਹਾਂ, ਹਰ ਸਿੱਖ ਨੂੰ ਇੱਕ ਸਿੱਖ ਦਾ ਸਾਥ ਦੇਣਾ ਚਾਹੀਦਾ।
ਹਾਂ
ਆਪਣੇ 'ਚ ਇੱਕ ਨਿਰਾਸ਼ਤਾ ਬੜੀ ਗੱਲ ਵੀ ਜੇ ਆਪਾਂ ਲੱਤਾਂ ਬੜੀਆਂ ਖਿੱਚਦੇ ਹਾਂ।
ਹਾਂ,
ਹਰ ਧਰਮ 'ਚ ਤੁਸੀਂ ਵਿਚਰਦੇ ਜੋ, ਤੁਸੀਂ ਪੱਤਰਕਾਰ ਜੋ, ਦੂਜੇ ਧਰਮ ਵਾਲੇ ਕਿਸੇ ਦੀ ਲੱਤ ਨਹੀਂ ਖਿੱਚਦੇ ਆਪਦੇ ਵੱਡੇ ਦੀ।
ਬਿਲਕੁਲ ਬਿਲਕੁਲ।
ਜੇ ਆਪਣਾ ਮੰਨ ਲਓ ਗਿਆਨੀ ਹਰਪ੍ਰੀਤ ਸਿੰਘ ਦੀਆਂ ਲੱਤਾਂ ਕਿੰਨੀਆਂ ਖਿੱਚੀਆਂ ਗਈਆਂ।
ਆਹ ਕੀ ਬਾਤ, ਸਹੀ ਹੈ,
ਆਪਣਾ ਜਥੇਦਾਰ ਆ, ਸਭ ਤੋਂ ਮਹਾਨ ਉੱਚਾ ਰੁਤਬਾ ਹੈ ਅਕਾਲ ਤਖਤ ਸਾਹਿਬ ਦਾ ਸਿੱਖਾਂ 'ਚ।
ਬਿਲਕੁਲ।
ਤੇ ਆਪਣਾ ਮੇਰੇ ਹਿਸਾਬ ਨਾਲ ਅਕਾਲੀ ਫੂਲਾ ਸਿੰਘ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਨੇ ਕੋਈ ਫੈਸਲਾ ਲਿਆ ਸਿੱਖਾਂ ਦੇ ਹੱਕ 'ਚ, ਤੇ ਆਪਾਂ ਉਹਨਾਂ ਦੀਆਂ ਲੱਤਾਂ ਖਿੱਚੀ ਜਾਂਦੇ।
ਹੂੰ ਹੂੰ ਇਸ ਇਤਿਹਾਸ ਤੋਂ ਇਹ ਸਿੱਖਿਆ ਵੀ ਮਿਲਦੀ ਵੀ ਸਿੱਖ ਨੂੰ ਇੱਕ ਦੂਜੇ ਦੀ ਸਾਥ ਵੀ ਦੇਣਾ ਚਾਹੀਦਾ।
ਸਾਥ ਦੇਣਾ ਚਾਹੀਦਾ।
ਹੂੰ
ਜਦੋਂ ਤੁਸੀਂ ਮੋਢੇ ਨਾਲ ਮੋਢਾ ਮੋੜ ਨਾਲ ਖੜ ਜਾਓ ਤੇ ਤੁਹਾਡੇ ਅੱਗੇ ਜਿੰਨੀ ਮਰਜ਼ੀ ਫੌਜ ਆ, ਭਲਾ ਤੁਸੀਂ ਦੋ ਜੋ ਭਲਾ ਇੱਕ ਜੋ, ਤੇ ਵੱਡੀਆਂ ਵੱਡੀਆਂ ਜੰਗਾਂ ਸਰ ਕਰ ਜਾਓਗੇ, ਸਰ ਕਰ ਜਾਓ।
ਆਹ ਆਹ ਕੀ ਬਾਤ ਹੈ, ਵੱਡੀਆਂ ਚੰਗਾ ਸਰ ਹੋ ਜਾਣਗੀਆਂ। ਬਾਈ ਜੀ ਕੀ ਕਹਿਣਾ ਚਾਹੁੰਦੇ ਹੋ?
ਹਾਂ,
ਮੈਂ ਵੀ ਸਾਰੀ ਸੰਗਤ ਨੂੰ ਇਹੋ ਬੇਨਤੀ ਕਰਨਾ ਚਾਹੁੰਦਾ ਵੀ ਪਹਿਲਾਂ ਆਪਾਂ ਕਹਿ ਦਿੰਦੇ ਆ ਵੀ ਆਪਣੀ ਕੌਮ ਤੋਂ ਲੀਡਰ ਨਹੀਂ ਹੈਗਾ।
ਆਹ
ਜੇ ਆਪਾਂ ਵੇਖੀਏ ਬਾਬਾ ਬੋਤਾ ਸਿੰਘ, ਗਰਜਾ ਸਿੰਘ, ਉਹ ਆਪ ਹੀ ਲੀਡਰ ਹੀ, ਆਪ ਹੀ ਯੋਧੇ ਹੀ ਨਾ, ਦੋਵਾਂ ਨੇ ਐਲਾਨ ਕਰਤਾ।
ਆਪ ਹੀ ਲੀਡਰ ਦੋਵਾਂ ਨੇ ਐਲਾਨ ਕਰਤਾ। ਕੀ ਬਾਤ।
ਅੱਜ ਦੀ ਡੇਟ ਦੇ ਵਿੱਚ ਕੌਮ ਨੂੰ ਲੀਡਰ ਮਿਲਿਆ ਵੀ ਜਿਹੜਾ ਅੱਜ ਆਪਣੇ ਜੇਲ੍ਹ ਦੇ ਵਿੱਚ ਬੰਦ ਹੈ, ਡਿਬਰੂਗੜ੍ਹ ਦੇ ਵਿੱਚ ਆ।
ਹਾਂ
ਆਪਾਂ ਉਹਦੀਆਂ ਵੀ ਲੱਤਾਂ ਖਿੱਚਣ ਲੱਗ ਪਏ ਆ।
ਬਿਲਕੁਲ।
ਵਿਰਸਾ ਸਿੰਘ ਵਲਟੋਹਾ ਵਰਗੇ ਆਪਣੇ ਆਪ ਨੂੰ ਪੰਥਕ ਹੋਣ ਵਾਲੇ ਭਾਈ ਅੰਮ੍ਰਿਤਪਾਲ ਦੇ ਵਿਰੁੱਧ ਖੜ ਗਏ ਆ।
ਹੂੰ
ਤੇ ਆਪਾਂ ਨੂੰ ਹਰ ਇੱਕ ਸਿੱਖ ਨੂੰ ਚਾਹੀਦਾ ਵਾ ਵੀ ਆਪਾਂ ਆਪਣੇ ਯੋਧੇ ਨਾਲ ਖੜਨਾ ਚਾਹੀਦਾ, ਸਿੱਖ ਨਾਲ ਸਿੱਖ ਕੋਈ ਵੀ ਹੋਵੇ। ਇਹ ਨਹੀਂ ਮੈਂ ਜ਼ਰੂਰੀ ਨਹੀਂ ਚਾਹੁੰਦਾ ਵੀ ਅੰਮ੍ਰਿਤਪਾਲ, ਜੇ ਉੱਥੇ ਕੋਈ ਕੋਈ ਵੀ ਸਿੱਖ ਹੁੰਦਾ ਨਾ ਜੇਲ੍ਹ ਦੇ ਵਿੱਚ, ਤੇ ਵਿਰਸਾ ਸਿੰਘ ਵਲਟੋਹਾ ਵਰਗੇ ਨੂੰ ਜੇ ਆਪਣੇ ਆਪ ਨੂੰ ਪੰਥਕ ਹੁੰਦਾ ਤੇ ਉਹਨੂੰ ਵੀ ਨਾਲ ਖੜਨਾ ਚਾਹੀਦਾ ਸੀ, ਭਲਾ ਨਾਰਮਲ ਘਰੋਂ ਵੀ ਕੋਈ ਸਿੱਖ ਹੁੰਦਾ।
ਹੂੰ ਹੂੰ ਹੂੰ
ਤਾਂ ਆਪਾਂ ਨੂੰ ਹਰ ਇੱਕ ਵੀਰ ਨੂੰ ਇਹੋ ਹੀ ਬੇਨਤੀ ਕਰਨਾ ਚਾਹੁੰਦੇ ਆ ਵੀ ਬਾਬਾ ਸਿੰਘ ਬੋਤਾ ਸਿੰਘ, ਬਾਬਾ ਗਰਜਾ ਸਿੰਘ ਤੋਂ ਸਿੱਖਿਆ ਲਓ ਤੇ ਆਪਣੇ ਮੋਢੇ ਨਾਲ ਮੋਢਾ ਜੋੜ ਕੇ ਤੇ ਆਪਣੇ ਸਿੱਖ ਭਰਾਵਾਂ ਨਾਲ ਖੜੋ।
ਜੀ ਹੂੰ ਬਾਈ ਜੀ ਇੱਕ ਚੀਜ਼ ਹੋਰ ਆ ਵੀ ਜਿੱਦਾਂ ਗੁਰੂ ਸਾਹਿਬ ਨੇ ਕਹਿੰਦੇ ਤੁਹਾਨੂੰ ਸਰਦਾਰ ਬਣਾਇਆ, ਸਰਦਾਰ ਮਤਲਬ ਹੁੰਦਾ ਵਾ ਵੀ ਖੁਦ ਰਾਜਾ ਬਣਾਇਆ, ਤੇ ਇਹ ਇਹਨਾਂ ਦੋਵਾਂ ਨੇ ਕਿਸੇ ਦੀ ਸਲਾਹ ਨਹੀਂ ਲਈ ਹਨਾ, ਦੋਵਾਂ ਹੀ ਸਿੰਘਾਂ ਨੇ ਐਲਾਨ ਕਰ ਦਿੱਤਾ, ਇਹ ਬਹੁਤ ਵੱਡੀ ਗੱਲ।
ਖੁਦ ਰਾਜਾ ਨਹੀਂ, ਬੜੀ ਤਕੜੀ ਗੱਲ। ਉਹਨਾਂ ਨੇ ਉਹਨਾਂ ਨੇ ਗੁਰੂ ਸਾਹਿਬ ਵੱਲੋਂ ਹੁਕਮ ਹੈ ਤੁਸੀਂ ਰਾਜੇ ਜੋ, ਤੇ ਉਹਨਾਂ ਰਾਜੇ ਬਣ ਕੇ ਵਿਖਾਇਆ ਵੀ ਅਸੀਂ ਖੁਦ ਹੀ ਹੁਕਮ ਕਰਨਾ ਤੇ ਖੁਦ ਹੀ ਜੰਗ ਲੜਨੀ ਆ।
ਹਾਂ, ਰਾਜੇ ਬਣ ਕੇ ਵਿਖਾ।
ਅੱਜ ਕੱਲ ਇਹ ਵੀ ਬੜੀ ਨਿਰਾਸ਼ਤਾ ਸਿੱਖਾਂ 'ਚ ਵੀ ਜਰਨੈਲ ਹਰ ਕੋਈ ਬਣ ਜਾਂਦਾ ਪਰ ਲੜਨਾ ਨਹੀਂ ਚਾਹੁੰਦਾ, ਲੜੇ ਉਹ ਆਂਦਾ ਵੀ ਦੂਜਾ।
ਆਹ ਕੀ ਬਾਤ। ਆਹ ਲੜਨਾ ਨਹੀਂ ਚਾਹੁੰਦਾ, ਬਿਲਕੁਲ
ਤੇ ਉਦੋਂ ਜਰਨੈਲ ਦੀ ਭਾਵਨਾ ਹੈ ਵੀ ਜਰਨੈਲ ਪਹਿਲੋਂ ਲੜਦਾ ਸੀ, ਸ਼ਹੀਦੀ ਜਰਨੈਲ ਦੀ ਪਹਿਲੋਂ ਹੁੰਦੀ ਤੇ ਸਿਪਾਹੀ ਦੀ ਮਗਰੋਂ।
ਪਹਿਲਾਂ ਲੜ, ਹਾਂ
ਹੁਣ ਵਾਲੇ ਜਰਨੈਲਾਂ ਦੇ ਵੀ ਸਿਪਾਹੀ ਮਰ ਜੇ, ਮੈਂ ਮੇਰੇ ਬੱਚੇ ਨਾਲ ਮੈਨੂੰ ਨਾ ਕੁਝ ਹੋਵੇ। ਅਸਲ ਨਿਰਾਸ਼ਤਾ ਇਸ ਗੱਲੋਂ ਵੀ ਆ ਗਈ।
ਮੈਨੂੰ ਨਾ ਕੁਝ। ਇਹ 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 ਦੋ ਸਿੰਘਾਂ ਨੇ ਖਾਲਸਾ ਰਾਜ ਕਾਇਮ ਕਰ।
ਹਾਂ, ਕਾਇਮ ਕਰਤਾ।
ਬਾਪੂ ਕੀ ਕਹਿਣਾ ਚਾਹੁੰਦਾ ਉਹਨਾਂ ਸੂਰਮਿਆਂ ਦੀ, ਯੋਧਾ ਦੀ ਕੋਈ ਗੱਲਬਾਤ? ਚੱਲ ਫਤਿਹ ਬੁਲਾ ਦਿਓ ਸੰਗਤ ਨੂੰ।
ਕੋਈ ਗੱਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚੋਂ ਆਪਾਂ ਇੱਕ ਮੈਸੇਜ ਲੈਣਾ ਸੀਗਾ ਕਿ ਬਾਬਾ ਗਰਜਾ ਸਿੰਘ ਤੇ ਬਾਬਾ ਬੋਤਾ ਸਿੰਘ ਇੱਕ ਇਤਿਹਾਸ ਐਸਾ ਇੰਨਾ ਵੱਡਾ ਇਤਿਹਾਸ ਹੈ ਕਿ ਉਹਨਾਂ ਦੇ ਤੋਂ ਸਿੱਖਿਆ ਲੈਣ ਦੀ ਲੋੜ ਹੈ ਅੱਜ ਵੀ ਕੌਮ ਨੂੰ, ਕਿ ਉਹਨਾਂ ਦੋਵਾਂ ਸਿੰਘਾਂ ਨੇ ਕਿਸੇ ਦੀ ਸਲਾਹ ਨਹੀਂ ਲਈ ਤੇ ਜਿਹੜਾ ਗੁਰੂ ਸਾਹਿਬ ਦਾ ਹੁਕਮ ਸੀ ਨਾ ਕਿ ਤੁਹਾਨੂੰ ਮੈਂ ਬਾਦਸ਼ਾਹ ਬਣਾਇਆ, ਉਹਨਾਂ ਨੇ ਬਾਦਸ਼ਾਹ ਬਣ ਕੇ ਵਿਖਾਇਆ। ਤੇ ਜਦੋਂ ਕਹਿੰਦੇ ਸਿੰਘਾਂ ਦੇ ਸਿਰਾਂ ਦੇ ਮੁੱਲ ਪੈਂਦੇ ਸੀ, ਸਿੰਘ ਲੁੱਕ ਕੇ ਰਹਿੰਦੇ ਸੀ, ਤੇ ਉਦੋਂ ਇਹਨਾਂ ਦੋਵਾਂ ਸਿੰਘਾਂ ਨੇ ਐਲਾਨ ਕਰਤਾ ਖਾਲਸਾ ਰਾਜ ਦਾ। ਦੋਵਾਂ ਨੇ, ਤੀਜੇ ਬੰਦੇ ਦੀ ਸਲਾਹ ਲੈਣ ਦੀ ਲੋੜ ਨਹੀਂ ਪਈ। ਸੋ ਅੱਜ ਵੀ ਸਾਡੀ ਕੌਮ ਨੂੰ ਲੋੜ ਹੈ ਇੱਕ ਦੂਜੇ ਦੇ ਨਾਲ ਖੜਨ ਦੀ ਤੇ ਸਿੱਖ ਨੂੰ ਮੋਢੇ ਨਾਲ ਮੋਢਾ ਜੋੜ ਕੇ ਇਸ ਇਤਿਹਾਸ ਨੂੰ ਦੁਬਾਰਾ ਦੁਹਰਾਉਣ ਦੀ ਲੋੜ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।